ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੋਸਤੋ, ਜਿਹੜੀ ਵੀ ਸੀ ਤੁਸੀਂ ਦੇਖੀ ਹੈ, ਇਹ ਇੱਕ ਨੌਜਵਾਨ ਜਿਹੜਾ ਬੱਚਾ ਸੀ ਉਹ ਕਾਫੀ ਬਿਮਾਰ ਹੈ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ ਤੇ ਪਿਤਾ ਜਿਹੜੇ ਨੇ ਕਾਫੀ ਮਜਬੂਰ ਨੇ ਤੇ ਅੱਜ ਤੁਹਾਡੇ ਭੈਣ ਭਾਈਆਂ ਕੋਲੋਂ ਅਪੀਲ ਕਰਕੇ ਕੁਝ ਮੰਗਣਾ ਚਾਹੁੰਦੇ ਨੇ। ਸੋ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਤੇ ਪੁੱਛਦੇ ਆ ਕਿ ਕੀ ਅਹ, ਜਿਹੜੀ ਦਿੱਕਤ ਹੈ ਇਹਨਾਂ ਨੂੰ ਤੇ ਕੀ ਪਰੇਸ਼ਾਨੀ ਹੈ। ਇਸ ਟਾਈਮ ਜਿਹੜੇ ਹਸਪਤਾਲ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਬੱਚਾ ਸੀਗਾ ਉਹ ਤੁਸੀਂ ਵੀਡੀਓ ਦੇਖ ਚੁੱਕੇ ਹੋ ਤੇ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਪ੍ਰੋਬਲਮ ਹੈ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ ਜੀ ਭੈਣ ਭਾਈਆਂ ਮੂਹਰੇ ਕਿ ਭੈਣ ਭਾਈਆਂ ਦੀ ਮੈਨੂੰ ਮਦਦ ਚਾਹੀਦੀ ਆ ਤੇ ਮੇਰਾ ਬੇਟਾ ਬਿਮਾਰ ਹੈ ਜੀ, ਕਿਡਨੀਆਂ ਦੋਨੋਂ ਡੈੱਡ ਹੋ ਚੁੱਕੀਆਂ ਨੇ ਜੀ। ਤਾਂ ਡਾਕਟਰਾਂ ਕੋਲ ਗਏ ਸੀ ਜੀ, ਤਾਂ ਡਾਇਲਸਾਂ ਹੋ ਰਹੀਆਂ ਨੇ ਜੀ, ਤਿੰਨ ਚਾਰ ਡਾਇਲਸਾਂ ਹੋ ਗਈਆਂ ਜੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਖਰਚਾ ਜੀ ਦਸ ਗਿਆਰਾਂ ਲੱਖ ਦੇ ਵਿੱਚ ਖਰਚਾ ਜੀ। ਮੈਂ ਗਰੀਬ ਬੰਦਾ ਹੈ ਜੀ, ਤਾਂ ਮੈਂ ਦਿਹਾੜੀਦਾਰ ਬੰਦਾ ਹਾਂ ਜੀ, ਤਾਂ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈ, ਮੇਰੇ ਕੋਲ ਹਮਦਰਦੀ ਇਤਨੀ ਨਹੀਂ ਹੈ ਵੀ ਜੋ ਮੈਂ ਬੱਚੇ ਨੂੰ ਬਚਾ ਸਕਾਂ ਜੀ। ਤੇ ਭੈਣ ਭਾਈਆਂ ਦੇ ਆਸਰੇ ਨਾਲ ਤੇ ਇੱਕ ਮੈਂ ਬੇਨਤੀ ਇਹੀ ਕਰਦਾ, ਮੇਰੇ ਬੱਚੇ ਨੂੰ ਬਚਾ ਲਓ ਜੀ, ਤੇ ਮੇਰੇ ਚ ਗੁੰਜਾਇਸ਼ ਨਹੀਂ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਝੋਲੀ ਖੈਰ ਪਾ ਦਿਓ ਮਹਾਰਾਜ ਬੱਚੇ ਦੀ, ਇਹ ਬੇਨਤੀ ਹੈ ਮਹਾਰਾਜ।
ਕੀ ਭਾਜੀ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ, ਕਿਹੜੇ ਕਿੱਥੇ ਆ ਹੁਣ ਇਸ ਟਾਈਮ, ਕਿੱਥੇ ਆ, ਕਿਹੜਾ ਹਸਪਤਾਲ ਹੈ ਇਹ?
ਇਸ ਟਾਈਮ ਹੈਗਾ ਜੀ ਨੀਲਮ ਹਸਪਤਾਲ ਜੀ।
ਨੀਲਮ ਇੰਡਸ- ਇੰਡਸ-
ਨਾ, ਇਹ ਗਏ ਆਪਣਾ ਐਂਡੈਸ ਹਸਪਤਾਲ ਹੈ ਜੀ, ਪੀਰ ਚੈਨ ਜੀ।
ਪੀਰ ਚੈਨ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਅਹ, ਗੁਰਦੁਆਰਾ ਸਾਹਿਬ ਤੋਂ ਜਿਹੜਾ ਲਾਂਡਰਾਂ ਨੂੰ ਸੜਕ ਜਾਂਦੀ ਹੈ ਉਸ ਤੇ ਸਥਿਤ ਹੈ ਇਹ ਅਹ, ਜਿਹੜਾ ਇੰਡਸ ਹਸਪਤਾਲ ਤੇ ਇੱਥੇ ਇਹਨਾਂ ਦਾ ਬੇਟਾ ਐਡਮਿਟ ਹੈ। ਸੋ ਅਹ, ਕਿੰਨਾ ਖਰਚਾ ਦੱਸਿਆ ਡਾਕਟਰ ਨੇ?
ਉਹਨਾਂ ਨੇ ਦੱਸਿਆ ਜੀ ਦਸ ਗਿਆਰਾਂ ਦੇ ਵਿਚਾਲੇ ਦੱਸਿਆ ਜੀ। ਉਹਨਾਂ ਨੇ ਦੱਸਿਆ ਜੀ ਨੌਂ ਨੌਂ ਦਾ ਦਸ ਲੱਖ ਰੁਪਈਆ ਜੀ ਖਰਚਾ ਹੈ ਜੀ। ਉਹਨਾਂ ਦੀ ਕਿਡਨੀਆਂ ਪਾਉਣੀਆਂ ਨੇ ਜੀ, ਕਿਡਨੀਆਂ ਦੇ ਬਗੈਰ ਹੋਰ ਬੱਚਾ ਨਹੀਂ ਇਸ ਤੇ ਬਚ ਬਚ ਸਕਦਾ ਜੀ। ਮੇਰੇ ਬੱਚੇ ਨੂੰ ਬਚਾਓ ਜੀ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਜੀ, ਮੇਰੀ ਮੰਗੀ ਹੋਈ ਝੋਲੀ ਖੈਰ ਪਾ ਦਿਓ ਮਹਾਰਾਜ, ਆਹ ਮਦਦ ਦੀ ਲੋੜ ਹੈ ਜੀ।
ਸੋ ਵਾਹਿਗੁਰੂ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਜਿਹੜੇ ਹੈਗੇ ਕਾਫੀ ਮਜਬੂਰ ਨੇ ਤੇ ਦਿਹਾੜੀਦਾਰ ਬੰਦੇ ਨੇ ਤੇ ਜੇ- ਜਿਹੜਾ ਕਿ ਇੱਕ ਹਜ਼ਾਰ ਦੋ ਹਜ਼ਾਰ ਵੀ ਜਿਹੜਾ ਅਫੋਰਡ ਨਹੀਂ ਕਰ ਸਕਦੇ ਤੇ ਦਸ ਗਿਆਰਾਂ ਲੱਖ ਰੁਪਈਆ ਜਿਹੜਾ ਹੈਗਾ ਖਰਚਾ ਇਹਨਾਂ ਨੂੰ ਦੱਸਿਆ ਆ ਹਸਪੀਟਲ ਵਾਲਿਆਂ ਨੇ। ਸੋ ਦੋਨੋਂ ਅ, ਬੱਚੇ ਦੀਆਂ ਕਿਡਨੀਆਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਸੋ ਸਾਰੀ ਸਾਡੇ ਵੱਲੋਂ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਭੈ- ਅ, ਭਰਾ ਦੀ, ਉਸ ਬੱਚੇ ਦੀ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਤੇ Google Pay number display ਤੇ ਤੁਹਾਨੂੰ ਸਕਰੀਨਸ਼ਾਟ ਜਿਹੜਾ ਹੈ ਉਹ ਲਗਾ ਦਿੱਤਾ ਹੈ।
ਸੋ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਇਸ ਬੱਚੇ ਨੂੰ ਬਚਾਇਆ ਜਾ ਸਕੇ।